ਜਿਹੜੇ ਆਪਣੇ ਪੁਰਖੇ ਬਜ਼ੁਰਗ, ਹਾਂ, ਉਹ ਇਹਨੂੰ ਇੱਕ ਤਰ੍ਹਾਂ ਆਪਣੀ ਜਿਹੜਾ ਬਾਕੀ ਖੁਰਾਕ ਆ, ਜਿੱਦਾਂ ਆਪਾਂ ਕਣਕ ਦਾ ਆਟਾ ਲਾ ਲਓ ਖਾਂਦੇ ਆ, ਉਹਦਾ ਇੱਕ ਇਹ ਅਨਾਜ ਦਾ ਹਿੱਸਾ ਹੀ ਸੀ ਇਹ ਵੀ। ਅੱਛਾ। ਕਿਉਂਕਿ ਇਹਨੂੰ ਆਪਾਂ ਆਟੇ ਵਿੱਚ ਰਲਾ ਕੇ ਵੀ ਖਾਧਾ ਜਾਂਦਾ ਸੀ। ਨੰਬਰ 2, ਇਹਦਾ ਦਲੀਆ ਬਣਾ ਕੇ ਵੀ ਲੋਕ ਖਾਂਦੇ ਸੀ। ਜੀ। ਫੇਰ ਤੁਸੀਂ ਆਪਾਂ ਸਿਆਲ ਨੂੰ ਜਦੋਂ ਪਿੰਨੀਆਂ ਰਲਾਉਂਦੇ ਹੁੰਦੇ ਸੀ, ਜੀ, ਇਹ ਉਹਦੇ ਵਿੱਚ ਵੀ ਵਰਤ ਲਿਆ ਜਾਂਦਾ ਸੀ। ਇਹ ਤਿੰਨ ਚਾਰ ਤਰੀਕੇ ਇਹਦੇ ਹੈਗੇ ਆ ਇਹਨੂੰ ਖਾਣ ਦੇ।
ਦਲੀਆ ਵਗੈਰਾ ਜਾਂ ਖੀਰ ਵਗੈਰਾ।
ਦਲੀਆ ਵੀ ਆਪਾਂ ਦਲੀਆ ਵੀ ਖਾ ਸਕਦੇ ਆਂ, ਖੀਰ ਬਣਾ ਕੇ ਖਾ ਸਕਦੇ ਆਂ।
ਅੱਛਾ ਜੀ।
ਪਿੰਨੀਆਂ 'ਚ ਰਲਾਇਆ ਜਾ ਸਕਦਾ, ਆਟੇ 'ਚ ਰਲਾ ਸਕਦੇ ਆਂ। ਅੱਛਾ। ਇਸ ਤਰ੍ਹਾਂ ਇਹ ਖਾਧਾ ਜਾਂਦਾ। ਇਹਦਾ ਸਰੀਰਕ ਫਾਇਦੇ ਇਦਾਂ ਆ ਜੀ, ਇਹ ਫਾਈਬਰ ਨਾਲ ਭਰਪੂਰ ਆ। ਇਹ ਜਿਹੜਾ ਬੰਦੇ ਦਾ ਜਿਹੜਾ ਪਾਚਨ ਸ਼ਕਤੀ ਆ, ਉਹਨੂੰ ਇਹ ਬਹੁਤ ਤੰਦਰੁਸਤ ਮਜ਼ਬੂਤ ਰੱਖਦਾ। ਉਹਦੇ ਨਾਲ ਤੁਹਾਨੂੰ ਕਿ ਜਿਹੜੀ ਕਬਜ਼ ਵਗੈਰਾ ਆਮ ਲੋਕਾਂ ਨੂੰ ਸ਼ਿਕਾਇਤ ਹੁੰਦੀ ਆ, ਉਹ ਨਹੀਂ ਹੋਣ ਦਿੰਦਾ।
ਨਹੀਂ ਹੋਣ ਦਿੰਦਾ।
ਕਿਉਂਕਿ ਇਹ ਕਬਜ਼ ਹੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ। ਜਦੋਂ ਤੁਹਾਡਾ ਪੇਟ ਸਾਫ਼ ਆ, ਉਦੋਂ ਤੁਹਾਡਾ ਸਰੀਰ ਬਿਲਕੁਲ ਤੰਦਰੁਸਤ ਹੋਊਗਾ। ਖਾਸ ਇਹਦੀ ਜਿਹੜੀ ਖਾਸੀਅਤ ਇਹਦੀ ਇਹ ਆ ਕਿ ਪਾਚਨ ਸ਼ਕਤੀ ਨੂੰ ਬਹੁਤ ਵਧੀਆ ਰੱਖਦਾ ਹੈ।
ਕਿਹੜੇ ਮੌਸਮ 'ਚ ਲੋਕ ਖਾਂਦੇ ਸੀਗੇ ਇਹਨੂੰ ਅਨਾਜ ਦੇ ਤੌਰ ਤੇ?
ਕਿਸੇ ਮੌਸਮ ਦੇ ਵਿੱਚ ਵੀ ਤੁਸੀਂ ਇਹਨੂੰ ਖਾ ਸਕਦੇ ਆ। ਜੀ। ਇਹਨੂੰ ਨਾ ਗਰਮੀ ਦਾ ਫਰਕ ਆ, ਨਾ ਸਰਦੀ ਦਾ। ਕੋਈ ਮੌਸਮ ਹੋਵੇ, ਤੁਸੀਂ ਇਹਨੂੰ ਖਾ ਸਕਦੇ ਆ। ਇਹਦਾ ਫਾਇਦਾ ਹੀ ਫਾਇਦਾ ਹੈ, ਇਹਦਾ ਨੁਕਸਾਨ ਕੋਈ ਨਹੀਂਗਾ। ਜੀ। ਹਰ ਮੌਸਮ ਵਿੱਚ ਇਹ ਖਾਧਾ ਜਾਂਦਾ। ਜਿਹੜੇ ਮੈਂ ਤੁਹਾਨੂੰ ਪਹਿਲਾਂ ਤਰੀਕੇ ਦੱਸੇ ਖਾਣ ਦੇ, ਉਹਨਾਂ ਤਰੀਕਿਆਂ ਨਾਲ ਇਹ ਕਿਸੇ ਮੌਸਮ ਵਿੱਚ ਖਾ ਲਓ। ਅੱਛਾ ਜੀ। ਇਹਦੇ ਫਾਇਦੇ ਹੀ ਫਾਇਦੇ ਆ। ਅਸਲ 'ਚ ਕੀ ਹੋ ਗਿਆ ਕਿ ਸਿਰਫ ਆਪਣੇ ਕੋਲ ਇੱਕ ਕਣਕ ਹੀ ਬਦਲ ਬਚਿਆ ਆ ਖਾਣ ਦਾ। ਆਪਾਂ ਡੇਲੀ ਦੇਖ ਲਓ, ਤੁਸੀਂ ਕਣਕ ਦੀ ਰੋਟੀ ਖਾਂਦੇ ਆ ਦਿਨ ਸਵੇਰ ਨੂੰ, ਦੁਪਹਿਰ ਨੂੰ, ਸ਼ਾਮ ਨੂੰ, ਜਦੋਂ ਵੀ। ਪਹਿਲਾਂ ਕੀ ਹੁੰਦਾ ਸੀ ਵੀ ਜਿਹੜੀਆਂ ਹੋਰ ਵੈਰਾਈਟੀਜ਼ ਨਾਲ ਕੋਧਰਾ ਹੁੰਦਾ ਸੀ, ਫੇਰ ਆ ਕੁਟਕੀ ਆ, ਜਾਂ ਰੌਗੀ ਹੁੰਦੀ ਸੀਗੀ, ਬਾਜਰਾ ਹੁੰਦਾ ਸੀ, ਇਹ ਸਵਾਂਕ ਸੀ, ਇਹ ਨਾਲ ਨਾਲ ਰਲਾ ਕੇ ਲੋਕ ਖਾਂਦੇ ਸੀ, ਮੱਕੀ ਹੁੰਦੀ ਸੀ। ਇਹ ਆਟੇ ਜਿਹੜੇ ਇਹਨਾਂ ਦੇ ਆ, ਇਹ ਰਲਾ ਕੇ ਨਾਲ ਜਾਣੀ ਬਦਲਵਾਂ ਭੋਜਨ ਖਾਂਦੇ ਸੀ, ਉਹਦਾ ਕਰਕੇ ਲੋਕ ਤੰਦਰੁਸਤ ਰਹਿੰਦੇ ਸੀ। ਹੁਣ ਆਪਾਂ ਸਿਰਫ ਕੱਲੀ ਕਣਕ ਤੇ ਮੁਨਹਸਰ ਕਰ ਗਏ ਆ। ਹੁਣ ਤੁਸੀਂ ਆਮ ਸ਼ਹਿਰਾਂ 'ਚ ਦੁਕਾਨਾਂ ਤੇ ਪੜ੍ਹਿਆ ਹੋਊਗਾ, ਲਿਖਿਆ ਹੁੰਦਾ, ਇਹ ਕਣਕ ਤੋਂ ਅਲਰਜੀ, ਕਣਕ ਤੋਂ ਅਲਰਜੀ ਕਿਉਂ ਹੋਣ ਲੱਗ ਪਈ? ਕਿ ਆਪਾਂ ਖਾਈ ਕਣਕ ਜਾਂਦੇ ਆ। ਬਹੁਤਿਆਂ ਲੋਕਾਂ ਨੂੰ ਕਣਕ ਅਲਰਜੀ ਕਰਨ ਲੱਗ ਪਈ ਹੈ, ਕਿਉਂਕਿ ਆਪਾਂ ਆਹ ਚੀਜ਼ਾਂ ਜਿਹੜੀਆਂ ਪੁਰਾਤਨ ਸੀ, ਇਹ ਛੱਡ ਗਏ, ਇਹਦਾ ਇਹੀ ਕਾਰਨ ਹੈ ਜੀ।